ਸੀਨੀਅਰ ਪਤਰਕਾਰ ਮਨੋਹਰ ਲਾਲ ਕੋੜਾ ਦੇ ਸ਼ਰਧਾਂਜਲੀ ਸਮਾਗਮ 'ਚ ਸਮਾਜਿਕ ਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਫੁੱਲ ਭੇਟ ਕਰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਸ਼ਹਿਰ ਵਾਸੀਆਂ ਨੇ ਸਮਾਗਮ 'ਚ ਸ਼ਿਰਕਤ ਕਰਦਿਆਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਇਸ ਸ਼ੋਕ ਸਭਾ 'ਚ ਅਸੀਂ ਸਾਰੇ ਬਹੁਤ ਹੀ ਮਹਾਨ ਪੱਤਰਕਾਰ, ਇੱਕ ਅੱਛੇ ਇਨਸਾਨ, ਜਿਹਨੇ ਸਾਰੇ ਫਗਵਾੜੇ 'ਚ, ਸਾਰੇ ਪੰਜਾਬ 'ਚ ਵੱਡੀ ਛਾਪ ਛੱਡੀ ਹੈ, ਉਹਨਾਂ ਦੇ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਅਸੀਂ ਆਏ ਹਾਂ। ਦੁਨੀਆ 'ਚ ਕੋਈ ਵਿਅਕਤੀ ਆਉਂਦਾ, ਉਹਦਾ ਜਾਣਾ ਵੀ ਹੈ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀ, ਆਪਣੀ ਵਾਰੀ ਨਾਲ ਜਾਣਾ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਦੁਨੀਆ 'ਚ ਆਉਂਦਾ, ਮਰਨ ਦਾ ਦਿਨ ਪਹਿਲਾਂ ਲਿਖਿਆ ਜਾਂਦਾ ਹੈ। ਲੇਕਿਨ ਜੋ ਵਿਅਕਤੀ ਦੁਨੀਆ 'ਚ ਆਪਣੀ ਛਾਪ ਛੱਡ ਕੇ ਜਾਂਦਾ ਹੈ, ਉਹ ਤੋਂ ਪਤਾ ਲੱਗਦਾ ਦੁਨੀਆ 'ਚ ਕਿਵੇਂ ਵਿਚਰਿਆ। ਕੋੜਾ ਪਰਿਵਾਰ ਸਾਰੇ ਸਾਹਮਣੇ ਬੈਠੇ ਨੇ, ਉਹ ਤੇ ਉਹਨਾਂ ਦੇ ਬੱਚੇ ਪੱਤਰਕਾਰ ਦਾ ਬਹੁਤ ਵੱਡਾ ਨਾਮ, ਬਹੁਤ ਵੱਡਾ ਛਾਪ ਛੱਡੇ ਨੇ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਪਰਿਵਾਰ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦਾ ਰਹੇ ਤੇ ਵਿਛੜੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ। ਓਮ ਸ਼ਾਂਤੀ ਸ਼ਾਂਤੀ।
ਸਤਿਕਾਰਯੋਗ ਅਤੇ ਪੂਜਨੀਕ ਐਮਐਲਏ ਕੌੜਾ ਸਾਹਿਬ ਦੀ ਅੰਤਿਮ ਅਰਦਾਸ ਵਿੱਚ ਹਾਜ਼ਰ ਹੋਏ, ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੇ ਇਸ ਸਦੀਵੀ ਵਿਛੋੜੇ ਦੇ ਨਾਲ ਅਸ਼ੋਕ ਕੌੜਾ ਜੀ, ਸ਼ਿਵ ਕੌੜਾ ਜੀ ਅਤੇ ਉਹਨਾਂ ਸਾਰੇ ਪਰਿਵਾਰ, ਸਗੇ ਸੰਬੰਧੀ, ਰਿਸ਼ਤੇਦਾਰਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਸ ਸੰਸਾਰ ਵਿੱਚੋਂ ਅਸੀਂ ਸਾਰਿਆਂ ਨੇ ਚਲੇ ਜਾਣਾ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਕੌੜਾ ਸਾਹਿਬ ਫਗਵਾੜਾ ਸ਼ਹਿਰ ਦਾ ਇੱਕ ਸਤੰਭ ਸਨ। ਪਰ ਉਹ ਜਿੱਥੇ ਤੱਕ ਮੇਰਾ ਖਿਆਲ ਉਹਨਾਂ ਨੇ ਉਸ ਤਰ੍ਹਾਂ ਦੀ ਸਿਆਸਤ ਜਾਂ ਸਮਾਜਿਕ ਕੰਮ ਕੀਤੇ ਨੇ, ਜਾਂ ਜੋ ਸਾਡੇ ਸਾਰਿਆਂ ਵਾਸਤੇ ਉਦਾਹਰਨ ਹੈ। ਉਹਨਾਂ ਦਾ ਇਸ ਸਮੇਂ ਜਾਣਾ ਸਾਡੇ ਸਾਰਿਆਂ ਲਈ ਦੁਖਦਾਈ ਹੈ, ਕਿਉਂਕਿ ਮੈਂ ਜ਼ਾਤੀ ਤੌਰ ਤੇ ਜਦੋਂ ਮੈਂ ਐਸਡੀਐਮ ਸੀ, ਉਦੋਂ ਤੋਂ ਉਹਨਾਂ ਨਾਲ ਬਹੁਤ ਪਿਆਰ ਸੀਗਾ। ਔਰ ਜਦੋਂ ਮੈਂ ਆਪ ਸਭ ਦੀ ਸੇਵਾ ਵਿੱਚ ਹਾਜ਼ਰ ਹੋਇਆ ਤਾਂ ਉਦੋਂ ਤੋਂ ਉਹਨਾਂ ਨਾਲ ਹੋਰ ਜੁੜ ਗਿਆ। ਔਰ ਸਮੇਂ ਸਮੇਂ ਸਿਰ ਪਰ ਉਹ ਆਪਣਾ ਮਾਰਗਦਰਸ਼ਨ ਕਰਦੇ ਰਹਿੰਦੇ ਸੀਗੇ। ਇਸ ਕਰਕੇ ਉਹਨਾਂ ਦਾ ਇਸ ਸਮੇਂ ਬਹੁਤ ਜਾਣਾ ਬਹੁਤ ਦੁਖਦਾਈ ਹੈ। ਤਾਂ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਵਾਸੀਆਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਓਮ।
ਲਾਈਫ ਦੇ ਕੁਝ ਪਹਿਲੂ ਮੈਂ ਜਾਣਨੇ ਚਾਹੇ, ਐਕਸਪਲੇਨ ਤੋਂ ਬਾਹਰ ਹੈ। ਐਡੀ ਵੱਡੀ ਹਸਤੀ, he was a great man. ਉਹ ਐਨੇ ਲੀਡਰਾਂ ਨੂੰ ਮਿਲੇ ਨੇ, ਐਨੀ ਉੱਚੀ ਉਹਨਾਂ ਦੀ ਸੋਚ, ਉਹਨਾਂ ਦੀ ਕਾਰਜਸ਼ੈਲੀ, ਉਹਨਾਂ ਦੀ ਪਰਸਨੈਲਿਟੀ ਪ੍ਰਭਾਵਸ਼ਾਲੀ, ਪ੍ਰਭਾਵਸ਼ਾਲੀ ਸ਼ਖਸੀਅਤ ਦੇ ਨਾਲ ਉਹਨਾਂ ਨੇ।